ਇੱਕ ਚੀਜ਼ ਹੋਰ ਹੈ ਜੋ ਇਨਸਾਨ ਦੇ ਦੁੱਖਾਂ ਦਾ ਕਾਰਨ ਬਣਦੀ ਹੈ, ਧੋਖਾ।
ਜੀ।
ਅੱਜ ਕੱਲ੍ਹ ਹਰ ਇੱਕ ਦੂਜਾ ਸ਼ਖਸ ਕਹਿੰਦਾ ਹੈ ਕਿ ਸਾਡਾ ਹੁਣ ਰਿਸ਼ਤਿਆਂ ਦੇ ਵਿੱਚ ਕੋਈ ਵਿਸ਼ਵਾਸ ਨਹੀਂ ਹੈ, ਅਸੀਂ ਰਿਸ਼ਤੇ ਦੇ ਵਿੱਚ ਧੋਖਾ ਖਾਧਾ ਹੈ, ਸਾਨੂੰ ਆਪਣਿਆਂ ਨੇ ਹੀ ਧੋਖਾ ਦਿੱਤਾ ਹੈ, ਚਾਹੇ ਆਪਣੇ ਪਰਿਵਾਰਕ ਮੈਂਬਰ ਹੋਣ, ਚਾਹੇ ਪਤੀ ਪਤਨੀ ਦਾ ਰਿਸ਼ਤਾ ਹੋਵੇ, ਚਾਹੇ ਚੰਗੀ ਦੋਸਤੀ ਹੋਵੇ। ਪਹਿਲਾਂ ਠੱਗੀਆਂ ਵੱਜਦੀਆਂ ਹੁੰਦੀਆਂ ਸੀ ਕਾਰੋਬਾਰ ਦੇ ਵਿੱਚ, ਪਰ ਅੱਜ ਕੱਲ੍ਹ ਠੱਗੀਆਂ ਵੱਜਦੀਆਂ ਨੇ ਰਿਸ਼ਤਿਆਂ ਦੇ ਵਿੱਚ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਧੋਖਾ ਕਿਉਂ ਮਿਲਦਾ ਹੈ? ਇਨਸਾਨ ਕਿਸੇ ਨੂੰ ਧੋਖਾ ਦਿੰਦਾ ਕਿਉਂ ਹੈ? ਜੇਕਰ ਅਸੀਂ ਸਾਰੇ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਅਸੀਂ ਸਾਰੇ ਆਪਣੇ ਆਪਣੇ ਧਰਮ ਦੇ ਗ੍ਰੰਥ ਪੜ੍ਹਦੇ ਹਾਂ, ਤੇ ਹਰ ਇੱਕ ਧਰਮ ਜਿਹੜਾ ਹੈ ਸਾਨੂੰ ਇਹ ਸਿਖਾਉਂਦਾ ਹੈ ਕਿ ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦਾ ਦਿਲ ਨਹੀਂ ਦੁਖਾਣਾ। ਫਿਰ ਸਾਡੇ ਵਿੱਚ ਇਹ ਪ੍ਰਵਿਰਤੀ ਕਿੱਥੋਂ ਆ ਗਈ ਕਿ ਅਸੀਂ ਕਿਸੇ ਨੂੰ ਧੋਖਾ ਦਈਏ ਜਾਂ ਕਿਸੇ ਦਾ ਮਾੜਾ ਕਰੀਏ?
ਇਹ ਸਾਰੀ ਗੱਲ ਬਿਰਤੀ ਦੀ ਹੈ ਜੀ। ਅਗਰ ਤੁਸੀਂ ਇਹ ਸੋਚ ਕੇ ਬੈਠੇ ਹੋ ਕਿ ਹਾਂ, ਇਸ ਦੇ ਅੰਦਰ ਵੀ ਪਰਮਾਤਮਾ ਹੈ, ਜਾਂ ਮਹਾਰਾਜ ਕਹਿੰਦੇ, "ਗੁਰ ਮੇਰੇ ਸੰਗ ਸਦਾ ਹੈ ਨਾਲੇ", ਪਰਮਾਤਮਾ ਸਾਰਿਆਂ ਦੇ ਨਾਲ ਸਦਾ ਹੈ। ਤੁਸੀਂ ਭਾਵੇਂ ਸੋ ਰਹੇ ਹੋ, ਜਾਗ ਰਹੇ ਹੋ, ਉੱਠ ਰਹੇ ਹੋ, ਬੈਠ ਰਹੇ ਹੋ, ਤੁਸੀਂ ਚਾਨਣ ਦੇ ਵਿੱਚ ਹੋ, ਤੁਸੀਂ ਹਨੇਰੇ ਦੇ ਵਿੱਚ ਹੋ, ਪਰਮਾਤਮਾ ਹਰ ਇੱਕ ਦੇ ਨਾਲ ਹੈ। ਉਸ ਟਾਈਮ ਉਹ ਤੁਹਾਨੂੰ ਦੇਖ ਰਿਹਾ। ਤੇ ਤੁਸੀਂ ਕਿਸੇ ਦੇ ਨਾਲ ਕਿਵੇਂ ਮਾੜਾ ਕਰ ਸਕਦੇ ਹੋ ਅਗਰ ਤੁਹਾਨੂੰ ਕੁਝ ਦੇਖ ਰਿਹਾ? ਅੱਜ ਕੱਲ੍ਹ ਤੇ ਨਾ ਬੜਾ ਡਿਜੀਟਲ ਜ਼ਮਾਨਾ ਹੋ ਗਿਆ, ਅਗਰ ਕੈਮਰਾ ਲੱਗਿਆ ਹੋਵੇ ਅਸੀਂ ਚੋਰੀ ਬੰਦ ਕਰ ਦਿੰਦੇ ਹਾਂ। ਕੈਮਰਾ ਨਾ ਹੋਵੇ ਫਿਰ ਅਸੀਂ ਚੋਰੀ ਵੀ ਕਰ ਲੈਂਦੇ ਹਾਂ। ਕੋਈ ਗਲਤ ਕੰਮ ਅਗਰ ਕਰਨਾ ਹੋਵੇ, ਅਸੀਂ ਕੈਮਰੇ ਦੇਖ ਕੇ ਨਹੀਂ ਕਰਦੇ।
ਜੀ।
ਫਿਰ ਦਿਮਾਗ ਦੇ ਵਿੱਚ ਕਿਉਂ ਨਹੀਂ ਰੱਖਦੇ ਕਿ ਹਾਂ, ਉਹਦਾ ਕੈਮਰਾ ਵੀ ਚੱਲ ਰਿਹਾ ਹੈ? ਗੁਰ ਮੇਰੇ ਸੰਗ ਸਦਾ ਹੈ ਨਾਲੇ। ਤੇ ਤੁਸੀਂ ਅਗਰ ਉਸ ਚੀਜ਼ ਨੂੰ ਮੁੱਖ ਰੱਖੋਗੇ, ਉਹ ਚੀਜ਼ ਤੁਹਾਡੇ ਜ਼ਿਹਨ ਦੇ ਵਿੱਚ ਹੋਏਗੀ, ਤੁਸੀਂ ਹੋ ਹੀ ਨਹੀਂ ਸਕਦਾ ਕਿ ਕਿਸੇ ਨੂੰ ਤੁਸੀਂ ਕੁਝ ਮਾੜਾ ਕਰ ਦਵੋ, ਕਿਸੇ ਦਾ ਧੋਖਾ ਕਰ ਦਵੋ। ਧੋਖੇ ਦੇ ਵਿੱਚ ਅਸੀਂ ਠੱਗੀ ਵੀ ਕਰ ਲੈਂਦੇ ਹਾਂ, ਉਹਦਾ ਮਾੜਾ ਵੀ ਕਰ ਲੈਂਦੇ ਹਾਂ। ਅੱਛਾ, ਜਾਦੂ ਟੋਣਾ ਵੀ ਬੜਾ ਚੱਲਦਾ ਹੈ, ਤੰਤਰ ਮੰਤਰ, ਕੋਈ ਕੁਝ ਵੀ ਕਰਦੇ ਕਿ ਉਹਦਾ ਅਸੀਂ ਕੰਮ ਵਿਗਾੜਨਾ ਹੈ। ਮਹਾਰਾਜ ਕਹਿੰਦੇ ਆ, "ਭਾਈ ਰੇ ਮਤ ਕੋਈ ਜਾਣੋ ਕਿਸੀ ਕੈ ਕਿਛ ਹਾਥ ਹੈ", ਕਿਸੇ ਦੇ ਹੱਥ ਕੁਝ ਵੀ ਨਹੀਂ ਹੈ, ਸਭ ਕਰੇ ਕਰਾਇਆ ਹਰ ਕੇ ਵਸ ਹੈ। ਪਰਮਾਤਮਾ ਦੇ ਹੱਥ ਦੇ ਵਿੱਚ ਹੀ ਹੈ ਸਾਰਾ ਕੁਝ, ਉਹੀ ਕਰਨ ਕਰਾਉਣ ਵਾਲਾ ਹੈ। ਉਹਦਾ ਅਗਰ ਵਿਧੀ ਵਿਧਾਨ ਐਦਾਂ ਦਾ ਹੋਇਆ ਕਿ ਇਸ ਬੰਦੇ ਤੋਂ ਇਸ ਬੰਦੇ ਨੂੰ ਐਦਾਂ ਦਾ ਧੋਖਾ ਮਿਲੇਗਾ ਤਾਂ ਉਹ ਹੋ ਕੇ ਹੀ ਹਟਣਾ। ਉਹਦੀ ਵਿਧੀ ਬਣਾਈ ਹੋਈ ਹੈ, ਤੁਸੀਂ ਉਸ ਵਿਧੀ ਦੇ ਵਿੱਚ ਦਖਲ ਅੰਦਾਜ਼ਾ ਨਹੀਂ ਦੇ ਸਕਦੇ, ਤੁਸੀਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੇ। ਅਸੀਂ ਆਪਣੇ ਵੱਲੋਂ ਸਿਰਫ ਪੋਜ਼ਿਟਿਵ ਰਹਿਣਾ ਹੈ, ਤਾਂ ਕਿ ਪਰਮਾਤਮਾ ਸਾਨੂੰ ਦੇਖ ਰਿਹਾ ਹੈ, ਤਾਂ ਕਿ ਸਾਡੇ ਵੱਲੋਂ ਕਿਸੇ ਦਾ ਕੋਈ ਵੀ ਮਾੜਾ ਨਾ ਹੋ ਜਾਵੇ, ਸਾਡੀ ਬਿਰਤੀ ਤੋਂ ਵੀ ਨਾ ਹੋਵੇ, ਸੂਖਸ਼ਮ ਤੋਂ ਵੀ ਨਾ ਹੋਵੇ, ਕਿਉਂਕਿ ਪਾਪ ਜਿਹੜਾ ਹੈ ਨਾ, ਪਾਪ ਇਹ ਕੀਤਾ ਹੋਇਆ ਚੀਜ਼ ਤੇ ਅਪਰਾਧ ਹੈ, ਸੋਚੀ ਹੋਈ ਚੀਜ਼ ਪਾਪ ਹੈ।
ਤੁਸੀਂ ਜੋ ਚੀਜ਼ ਸੋਚ ਲਈ ਸੂਖਸ਼ਮ ਰੂਪ ਦੇ ਵਿੱਚ ਵੀ, ਮੈਂ ਉਹਦਾ ਮਾੜਾ ਕਰਨਾ ਹੈ, ਉਹਨੂੰ ਐਦਾਂ ਨੁਕਸਾਨ ਪਹੁੰਚਾਉਣਾ ਹੈ, ਉਹ ਪਾਪ ਹੈ। ਕਰ ਦਿੱਤਾ ਅਪਰਾਧ ਹੈ, ਅਪਰਾਧ ਦੀ ਸਜ਼ਾ ਹੈ, ਪਾਪ ਦੀ ਸਜ਼ਾ ਨਹੀਂ। ਪਰ ਪਾਪ ਦੀ ਸਜ਼ਾ ਹੋਣੀ ਜ਼ਰੂਰ ਹੈ। ਉੱਥੇ ਸੱਚੇ ਹੀ ਸੱਚ ਨਿਬੜੈ, ਚੁਨ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੂੜਿਆਰ, ਮੋਹ ਘਾਲੇ ਦੋਜ਼ਖ ਚਾਲਿਆ। ਪਰਮਾਤਮਾ ਦੀ ਦਰਗਾਹ ਦੇ ਵਿੱਚ ਤੇ ਸਾਰਾ ਸੱਚ, ਝੂਠ, ਝੂਠ, ਫਰੇਬੀ, ਪਿਆਰ, ਨਫ਼ਰਤ, ਸਭ ਕੁਝ ਵੱਖ ਹੋ ਜਾਣਾ। ਜਿਵੇਂ ਹੰਸ ਹੈ ਨਾ, ਹੰਸ ਚੁੰਝ ਮਾਰ ਕੇ ਦੁੱਧ ਦੇ ਵਿੱਚੋਂ ਪਾਣੀ ਵੱਖ ਤੇ ਦੁੱਧ ਨੂੰ ਵੱਖ ਕਰ ਦਿੰਦਾ ਹੈ, ਉੱਦਾਂ ਉਹ ਸਾਰਾ ਕੁਝ ਵੱਖ ਹੋ ਜਾਣਾ। ਤੇ ਜੇ ਤੁਸੀਂ ਪਰਮਾਤਮਾ ਨੂੰ ਹਮੇਸ਼ਾ ਚੇਤੇ ਰੱਖੋਗੇ ਕਿ ਹਾਂ, ਉਹਦਾ ਕੈਮਰਾ ਸਾਨੂੰ ਦੇਖ ਰਿਹਾ, ਤੁਸੀਂ ਕਦੇ ਕਿਸੇ ਦਾ ਮਾੜਾ ਨਹੀਂ ਕਰ ਸਕਦੇ, ਕਦੇ ਕਿਸੇ ਨੂੰ ਧੋਖਾ ਨਹੀਂ ਦੇ ਸਕਦੇ।
ਬਹੁਤ ਵਧੀਆ ਗੱਲ, ਪਰ ਜੇਕਰ ਧੋਖਾ ਮਿਲ ਜਾਏ ਫਿਰ ਕੀ ਕਰੀਏ? ਉਸ ਇਨਸਾਨ ਨੂੰ ਮਾਫ ਕਰ ਦਈਏ ਜਾਂ ਉਸ ਇਨਸਾਨ ਦੇ ਨਾਲ ਦੁਬਾਰਾ ਤੋਂ ਬਦਲਾ ਲਈਏ? ਅਸੀਂ ਵੀ ਸੋਚੀਏ ਕਿ ਇਹਨੇ ਸਾਡਾ ਮਾੜਾ ਕੀਤਾ ਹੈ, ਮੈਂ ਵੀ ਮਾੜਾ ਕਰਾਂ, ਜਾਂ ਫਿਰ ਭੁੱਲ ਜਾਈਏ ਵੀ ਇਹ ਸਾਡੇ ਕਰਮਾਂ ਦਾ ਫਲ ਹੈ?
ਜੀ।
ਕਿਉਂਕਿ ਹੁਣ ਧੋਖਾ ਮਿਲ ਗਿਆ, ਅਸੀਂ ਤਾਂ ਦੁਖੀ ਆ ਨਾ, ਸਾਹਮਣੇ ਵਾਲੇ ਨੇ ਧੋਖਾ ਦੇ ਦਿੱਤਾ। ਸਾਹਮਣੇ ਵਾਲੇ ਬੰਦੇ ਦੇ ਨਾਲ ਸਾਡਾ ਵਿਵਹਾਰ ਕਿੱਦਾਂ ਦਾ ਹੋਣਾ ਚਾਹੀਦਾ ਹੈ? ਬਦਲਾ ਲਈਏ, ਮਾਫ ਕਰੀਏ ਜਾਂ ਭੁੱਲ ਜਾਈਏ?
ਬੜਾ ਵਧੀਆ ਸਵਾਲ ਹੈ ਜੀ, ਕਿਉਂਕਿ ਅਕਸਰ ਇੱਥੇ ਤੱਕ ਹੀ ਸੀਮਿਤ ਹੋ ਜਾਂਦੇ ਹਾਂ ਕਿ ਹਾਂ, ਉਹਨੇ ਧੋਖਾ ਦਿੱਤਾ, ਅਸੀਂ ਕੀ ਕਰੀਏ। ਪਰ ਦੂਜੇ ਬੰਦੇ ਨੇ ਜਿਹਨੇ ਧੋਖਾ ਦਿੱਤਾ ਨਾ, ਕਦੇ ਵੀ ਉਹਦਾ ਮਾੜਾ ਨਹੀਂ ਸੋਚਣਾ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ। ਇਤਿਹਾਸ ਦੇ ਵਿੱਚ ਉਦਾਹਰਨ ਹੈ, ਸਿੱਖ ਧਰਮ ਦੇ ਵਿੱਚ। ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਜਦੋਂ ਗੱਦੀ ਤੇ ਬਿਰਾਜਮਾਨ ਸੀ ਨਾ, ਧੀਰਮਲ ਨੇ ਸੀਹੇ ਮਸੰਦ ਦੇ ਰਾਹੀਂ ਗੁਰੂ ਤੇਗ ਬਹਾਦਰ ਜੀ ਤੇ ਗੋਲੀ ਚਲਾਈ ਸੀ। ਗੁਰੂ ਤੇਗ ਬਹਾਦਰ ਜੀ ਦੇ ਮੱਥੇ ਦੇ ਵਿੱਚ ਉਹ ਗੋਲੀ ਵੱਜੀ ਸੀ। ਮੱਖਣ ਸ਼ਾਹ ਲੁਬਾਣਾ ਨੇ ਧੀਰਮਲ ਨੂੰ ਫੜ ਕੇ, ਮਸੰਦ ਨੂੰ ਫੜ ਕੇ ਪੇਸ਼ ਕੀਤਾ। ਗੁਰੂ ਸਾਹਿਬ ਨੇ ਕਿਹਾ, "ਤੈਨੂੰ ਕਿਹਨੇ ਕਿਹਾ ਇਹਨੂੰ ਲੈ ਕੇ ਆ?" ਗੁਰੂ ਸਾਹਿਬ ਨੇ ਉਹਨੂੰ ਮਾਫ ਕਰਤਾ। ਆਪਣੇ ਹੀ ਕਿਸੇ ਨੇ ਗੋਲੀ ਚਲਾਈ ਹੋਵੇ, ਬਿਰਤੀ ਦੇਖੋ ਤੁਸੀਂ ਗੁਰੂ ਸਾਹਿਬ ਦੀ, ਕਿੱਡੀ ਉੱਚੀ ਅਵਸਥਾ ਦੇ ਮਾਲਕ ਨੇ ਪਾਤਸ਼ਾਹ ਜੀ। ਸਾਨੂੰ ਤਾਂ ਕੋਈ ਓਏ ਕਹਿ ਜੇ, ਅਸੀਂ ਤਾਂ ਜਦੇ ਕੰਬ ਉੱਠਦੇ ਆਂ, ਇਹਨੇ ਕਹਿ ਕਿਵੇਂ ਦਿੱਤਾ? ਗੁਰੂ ਸਾਹਿਬ ਦੇ ਮੱਥੇ ਦੇ ਵਿੱਚ ਵੀ ਗੋਲੀ ਵੱਜੀ ਹੈ, ਜ਼ਖਮੀ ਹੋਏ ਨੇ, ਖੂਨ ਆਇਆ ਹੈ, ਸੰਗਤਾਂ ਦੇ ਵਿੱਚ ਰੋਸ ਵੀ ਸੀ। ਗੁਰੂ ਸਾਹਿਬ ਕਹਿੰਦੇ, "ਕੋਈ ਗੱਲ ਨਹੀਂ, ਫਿਰ ਕੀ ਹੋਇਆ?" ਜਿੱਥੇ ਤੁਸੀਂ ਮਾਫ ਕਰ ਦੋਗੇ ਨਾ, ਉੱਥੇ ਪਰਮਾਤਮਾ ਆਪ ਵਰਤਦਾ ਹੈ। ਜਹ ਖਿਮਾ, ਮਹਾਰਾਜ ਦੇ ਬਾਣੀ ਦੇ ਵਿੱਚ ਤੁਕ ਆਉਂਦੀ ਹੈ, ਜਹ ਖਿਮਾ ਤਹ ਆਪ। ਜਿੱਥੇ ਤੁਸੀਂ ਖਿਮਾ ਕਰਤੀ ਨਾ, ਉੱਥੇ ਪਰਮਾਤਮਾ ਵਿੱਚ ਆਪ ਵਰਤਦਾ ਹੈ। ਭਾਵੇਂ ਕਿਸੇ ਨੇ ਕੁਝ ਵੀ ਕੀਤਾ ਹੋਵੇ, ਭਾਵੇਂ ਤੁਹਾਡਾ ਇੰਨਾ ਜ਼ਿਆਦਾ ਨੁਕਸਾਨ ਕਰਤਾ ਕਿ ਤੁਸੀਂ ਸੜਕ ਤੇ ਆ ਗਏ, ਪਰ ਤੁਹਾਡੀ ਅਵਸਥਾ ਇੰਨੀ ਉੱਚੀ ਹੋਣੀ ਚਾਹੀਦੀ ਹੈ ਨਾ, ਤੁਹਾਡਾ ਮਨ ਇੰਨਾ ਨੀਵਾਂ ਹੋਵੇ, ਤੁਹਾਡੀ ਮੱਤ ਇੰਨੀ ਉੱਚੀ ਹੋਵੇ, ਤੁਸੀਂ ਉਸ ਨੂੰ ਮਾਫ ਕਰਨ ਦੇ ਲਾਇਕ ਹੋਵੋ। ਉਹਨੂੰ ਮਾਫ ਕਰ ਦਿਓ, ਕੀ ਹੈ, ਕੁਝ ਵੀ ਨਹੀਂ। ਉਹਦਾ ਹੁਕਮ ਸੀ, ਖੇਡ ਸੀ, ਭਾਣਾ ਸੀ, ਵਰਤ ਗਿਆ।
ਆਹੀ ਸਟੇਜ, ਆਹੀ ਤਾਂ ਪੜਾਅ ਆਂਦਾ ਨਹੀਂ ਇਨਸਾਨਾਂ ਦੇ ਵਿੱਚ। ਕਹਿਣਾ ਬਹੁਤ ਸੌਖਾ ਹੈ ਕਿ ਮਾਫ ਕਰ ਦਿਓ, ਪਰ ਜ਼ਿਆਦਾਤਰ ਲੋਕ ਮਾਫ ਨਹੀਂ ਕਰ ਪਾਉਂਦੇ। ਉਹ ਦਿਲ ਦੇ ਵਿੱਚ ਉਹ ਚੀਜ਼ ਲੈ ਕੇ ਚੱਲਦੇ ਨੇ ਕਿ ਸਾਡੇ ਨਾਲ ਮਾੜਾ ਹੋਇਆ ਹੈ। ਜੇ ਅਸੀਂ ਮਾਫ ਕਰ ਦਿੰਦੇ ਹਾਂ, ਚੁੱਪ ਰਹਿੰਦੇ ਹਾਂ, ਸਾਡੇ ਉੱਤੇ ਜ਼ੁਲਮ ਹੋ ਰਿਹਾ ਹੈ, ਅਸੀਂ ਚੁੱਪ ਰਹਿੰਦੇ ਹਾਂ, ਪਰਮਾਤਮਾ ਜਵਾਬ ਦੇਗਾ ਉਸ ਇਨਸਾਨ ਨੂੰ?
ਸਾਡੀ ਇਹ ਮਾਨਸਿਕਤਾ ਹੋਣੀ ਹੀ ਨਹੀਂ ਚਾਹੀਦੀ ਕਿ ਉਹਨੂੰ ਜਵਾਬ ਮਿਲੇ ਜਾਂ ਨਾ ਮਿਲੇ। ਸਾਡੀ ਤਾਂ ਇਹ ਹੋਣੀ ਚਾਹੀਦੀ ਹੈ ਕਿ ਉਹਦਾ ਵੀ ਭਲਾ ਹੋਵੇ।
ਜੀ।
ਫਰੀਦ ਜੀ ਦਾ ਸ਼ਲੋਕ ਹੈ, "ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ।" ਜਿਹੜਾ ਬੰਦਾ ਬੁਰਾ ਹੈ, ਕਿਉਂਕਿ ਸਾਡੀ ਬਿਰਤੀ ਤਾਂ ਸਾਰੇ ਹੀ ਬੁਰੇ ਹੈ, ਹਨਾ? ਅਸੀਂ ਤਾਂ ਇਹੀ ਸੋਚਦੇ ਹਾਂ, ਲੈ ਉਹ ਠੀਕ ਨਹੀਂ ਕਰ ਰਿਹਾ। ਮੈਂ ਛੋਟੀ ਜਿਹੀ ਐਗਜ਼ਾਮਪਲ ਦੇ ਦਵਾਂ, ਅਸੀਂ ਗੁਰਦੁਆਰਾ ਸਾਹਿਬ ਚਲੇ ਜਾਈਏ, ਸਾਡੀ ਬਿਰਤੀ ਕੀ ਹੁੰਦੀ ਆ, ਅੱਜ ਇਹ ਰੁਮਾਲਾ ਠੀਕ ਨਹੀਂ ਹੈ, ਭਾਈ ਜੀ ਨੇ ਕਿੰਨੀ ਗਲਤੀਆਂ ਕੀਤੀਆਂ, ਉਹਨੇ ਮੈਨੂੰ ਦੇਗ ਥੋੜ੍ਹੀ ਜਿਹੀ ਦਿੱਤੀ, ਉਹਨੂੰ ਜ਼ਿਆਦਾ ਦਿੱਤੀ, ਹਨਾ? ਅਸੀਂ ਛੋਟੇ ਛੋਟੇ ਜਿਹੇ ਵਿਚਾਰ ਲੈ ਕੇ ਹੀ ਅਸੀਂ ਆਪਣੇ ਆਪ ਨੂੰ ਅੰਦਰੋਂ ਆਪਣਾ ਜਿਹੜਾ ਖਿੜਾਵ ਹੈ ਉਹਨੂੰ ਹੀ ਖਤਮ ਕਰ ਚੁੱਕੇ ਹਾਂ। ਔਰ ਇੱਕ ਕੋਈ ਵੀ ਬੁਰਾ, ਜਿਹਨੇ ਤੁਹਾਡਾ ਕੁਝ ਵੀ ਬੁਰਾ ਕਰ ਦਿੱਤਾ, ਤੁਸੀਂ ਸੋਚਣਾ ਹੀ ਨਹੀਂ ਉਹਦੇ ਬਾਰੇ ਕੁਝ ਵੀ ਨਹੀਂ। ਫਰੀਦਾ ਬੁਰੇ ਦਾ ਭਲਾ ਕਰ, ਤੁਸੀਂ ਉਹਦਾ ਵੀ ਭਲਾ ਕਰੋ। ਤੁਸੀਂ ਆਪਣੇ, ਤੁਹਾਡਾ ਨਾ ਜਿਹੜਾ ਰਿਮੋਟ ਕੰਟਰੋਲ ਹੈ ਉਹ ਤੁਹਾਡੇ ਕੋਲ ਹੋਣਾ ਚਾਹੀਦਾ। ਦੂਜਾ ਬੰਦਾ ਤੁਹਾਨੂੰ ਕੁਝ ਵੀ ਕਹੇ, ਉਹਦੇ ਹੱਥ 'ਚ ਰਿਮੋਟ ਕਦੇ ਨਾ ਫੜਾਓ। ਉਹ ਤੁਹਾਨੂੰ ਗੁੱਸਾ ਚੜ੍ਹਾਉਣਾ ਚਾਹ ਰਿਹਾ ਹੈ, ਉਹ ਤੁਹਾਨੂੰ ਕਿਸੇ ਵੀ ਵਾਸਨਾ ਦੇ ਵਿੱਚ ਲਗਾਉਣਾ ਚਾਹ ਰਿਹਾ ਹੈ। ਤੁਹਾਡੇ ਕੋਲ ਕੰਟਰੋਲ, ਖੁਦ ਦਾ ਸੈਲਫ ਕੰਟਰੋਲ ਹੋਣਾ ਚਾਹੀਦਾ ਹੈ। ਤੁਹਾਡੇ ਕੋਲ ਐਸਾ ਕੰਟਰੋਲ ਹੋਵੇ, ਜਿਵੇਂ ਮਹਾਰਾਜ ਕਹਿੰਦੇ ਆ, ਬੁਰੇ ਦਾ ਭਲਾ ਕਰ, ਬੁਰੇ ਦਾ ਵੀ ਭਲਾ, ਅਸੀਂ ਤਾਂ ਚੰਗੇ ਦਾ ਨਹੀਂ ਕਰਕੇ ਰਾਜੀ।
ਜੀ।
<laughs> ਮਹਾਰਾਜ ਦੀ, ਮਤਲਬ ਅਸੀਂ ਕੋਸ਼ਿਸ਼ ਕਰਨੀ ਹੈ ਕਿ ਉਹਦੇ ਦੱਸੇ ਕਦਮਾਂ ਤੇ ਅਸੀਂ ਤੁਰਨਾ ਹੈ।
ਜੀ।
ਗੁੱਸਾ ਮਨ ਨਾ ਹੰਢਾਏ, ਜਿੰਨਾ ਗੁੱਸਾ ਹੈ, ਵਾਸਨਾ ਹੈ, ਉਹ ਮਨ ਦੇ ਉੱਪਰ ਅਸਰ ਹੀ ਨਾ ਹੋਣ ਦਿਓ। ਫਿਰ ਹੋਏਗਾ ਕਿ ਦੇਹੀ ਰੋਗ ਨਾ ਲੱਗਈ, ਤੁਹਾਡੀ ਦੇਹ ਨੂੰ, ਤਨ ਨੂੰ ਕਦੇ ਰੋਗ ਨਹੀਂ ਲੱਗੇਗਾ। ਪੱਲੇ ਸਭ ਕੁਛ ਪਾਏ, ਜੋ ਤੁਹਾਡੀ ਇੱਛਾ ਹੈ, ਜੋ ਤੁਹਾਡੀ ਵਾਸਨਾ ਹੈ, ਜੋ ਤੁਹਾਡੀ ਜੋ ਵੀ ਮੰਗ ਹੈ, ਉਹ ਸਭ ਕੁਝ ਤੁਹਾਨੂੰ ਮਿਲ ਜਾਏਗੀ। ਤੁਹਾਡੇ ਕਦਮਾਂ ਦੇ ਵਿੱਚ ਮਾਇਆ ਪਈ ਹੋਏਗੀ। ਮਾਇਆ ਮਤਲਬ ਪੈਸਾ ਨਹੀਂ, ਕੁਝ ਵੀ ਹੋ ਸਕਦਾ ਹੈ। ਜੋ ਤੁਹਾਡੀ ਇੱਛਾ ਹੈ, ਉਹ ਤੁਹਾਡੇ ਕਦਮਾਂ ਦੇ ਵਿੱਚ ਪਈ ਹੋਏਗੀ।
ਜੀ।
ਜੇ ਅਸੀਂ ਅਗਰ ਬੁਰੇ ਦਾ ਭਲਾ ਵੀ ਕਰਨਾ ਸੋਚੀਏ, ਪਰ ਸ਼ੁਰੂਆਤ ਕਰਨੀ ਹੈ ਕਿ ਅਸੀਂ ਘੱਟੋ ਘੱਟੀ ਚੰਗੇ ਦਾ ਤਾਂ ਭਲਾ ਸੋਚੀਏ। ਚੰਗੇ ਦਾ ਭਲਾ ਕਰਦੇ ਕਰਦੇ ਪਹਿਲੇ ਤੁਸੀਂ ਫਸਟ ਕਲਾਸ ਦੇ ਵਿੱਚ ਪਾਸ ਹੋਵੋਗੇ, ਫਿਰ ਸੈਕੰਡ ਦੇ ਵਿੱਚ, ਫਿਰ ਥਰਡ ਦੇ ਵਿੱਚ, ਤਾਂ ਹੀ ਤੁਸੀਂ ਹੌਲੀ ਹੌਲੀ ਕਰਕੇ 10th ਦੇ ਵਿੱਚ ਪਹੁੰਚੋਗੇ। ਸਿੱਧਾ ਜੰਪ ਕਰੋਗੇ ਤਾਂ ਤੁਸੀਂ ਡਿੱਗ ਜਾਓਗੇ ਮੂਧੇ ਮੂੰਹ, ਕਿਉਂਕਿ ਮਹਾਰਾਜ ਕਹਿੰਦੇ, "ਦੀਨ ਗਵਾਇਆ ਦੁਨੀ ਸੇ, ਦੁਨੀ ਨਾ ਚੱਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ।"
ਅਸੀਂ ਦੀਨ ਦੀ ਖਾਤਰ ਲੱਗ ਜਾਂਦੇ ਹਾਂ, ਦੁਨੀਆ ਨੂੰ ਛੱਡ ਦਿੰਦੇ ਹਾਂ, ਨਾ ਦੁਨੀਆ ਨੇ ਸਾਥ ਦਿੱਤਾ, ਨਾ ਸਾਨੂੰ ਦੀਨ ਮਿਲਿਆ, ਅਸੀਂ ਫਿਰ ਵਿੱਚ ਵਿਚਕਾਰ ਲਟਕ ਜਾਂਦੇ ਹਾਂ। ਪੜਾਅ ਦਰ ਪੜਾਅ ਅਗਰ ਤੁਸੀਂ ਚੱਲਦੇ ਜਾਓ, ਤੁਸੀਂ ਆਪਣੀ ਮੰਜ਼ਿਲ ਤੇ ਜ਼ਰੂਰ ਪਹੁੰਚੋਗੇ। ਘੱਟੋ ਘੱਟੀ ਕੋਸ਼ਿਸ਼ ਕਰੋ ਚੰਗੇ ਦਾ ਭਲਾ ਕਰਨਾ। ਉਸ ਤੋਂ ਫਿਰ ਸਿੱਖ ਸਿੱਖ ਕੇ ਹੌਲੀ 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 ਹੌਲੀ, ਕਿਸੇ ਨੇ ਕੁਝ ਮਾੜਾ ਕਹਿਤਾ, ਸਹਿ ਜਾਓ। ਸਹਿਣਾ ਸਭ ਤੋਂ ਵੱਡੀ ਚੀਜ਼ ਹੈ। ਫਿਰ ਤੁਸੀਂ ਉਹਦਾ ਵੀ ਭਲਾ ਸੋਚੋ, ਉਹਦਾ ਭਲਾ ਮੰਗੋ, ਫਿਰ ਕਰੋ। ਕੱਲਾ ਸੋਚਣਾ ਨਹੀਂ, ਫਿਰ ਉਹਦਾ ਭਲਾ ਕਰੋ ਵੀ। ਫਿਰ ਤੁਹਾਡੇ ਅੰਦਰ ਇਹੋ ਜਿਹੀ ਬਿਰਤੀ ਆਏਗੀ ਕਿ ਤੁਸੀਂ ਕਦੇ ਕਿਸੇ ਦਾ ਮਾੜਾ ਨਾ ਸੋਚੋਗੇ, ਨਾ ਕਰੋਗੇ।
ਜੀ।